ਹੈਲੋ ਫਲੈਗ ਮਾਰਚ ਕੱਢਿਆ ਕੀ ਕਹੋਗੇ ਸ਼ਹਿਰ ਵਸਣਗੇ ਸ਼ਹਿਰ ਵਸੀਆਂ ਨੂੰ ਇਹ ਜ ਵੀ ਸਾਡੇ ਮਾਨ ਜੋ ਡੀਜੀ ਸਾਹਿਬ ਤੇ ਸਾਡੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਉਹਨਾਂ ਦੇ ਹੁਕਮ ਅਨੁਸਾਰ ਮੇਰੀ ਡਿਊਟੀ ਸ਼ਹਿਰ ਬਲੱਡ ਅੱਗੇ ਫਲੈਗ ਮਾਰਚ ਤੇ ਨਾਕਮ ਸੰਬੰਧ ਚ ਰਹਿੰਦੀ ਸੀ ਇਸ ਵੀ ਅਸੀਂ ਸ਼ਹਿਰ ਇੱਥੇ ਆਏ ਸੀ ਤੇ ਵੀ ਸਾਰੇ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢਿਆ ਤਾਂ ਜੋ ਕਿ ਜਿਹੜਾ ਤਿਹਾਰ ਆ ਆਮ ਨੀਲਾ ਜਾ ਦੇ ਸੈਰਾ ਹੈਗਾ ਜਾਂ ਤੇ ਇਸ ਨੂੰ بڑے ਅਮਰ ਤੇ ਮਾਨਨ ਨਾਲ ਬਣਾਇਆ ਜਾ ਸਕੇ ਕਿਸ ਤਰ੍ਹਾਂ ਸ਼ਰਾਪਤੀ ਅੰਸਰ ਉਗਰ ਉਹਨਾਂ ਨੂੰ ਤੁਸੀਂ ਫਿਰ ਕਿਸ ਤਰ੍ਹਾਂ ਦੇਖ ਰਹੇ ਹੋ ਜੀ ਕੋਈ ਸ਼ਰਤ ਜੇ ਕੋਈ ਵੀ ਸ਼ਰਾਪਤੀ ਅੰਸਰ ਜਿਹੜਾ ਆ ਕੋਈ ਵੀ ਹਰਕਤ ਕਰੂਗਾ ਤੇ ਪੁਲਿਸ ਉਹਦੇ ਨਾਲ ਉਸੇ ਤਰ੍ਹਾਂ ਦੀ ਕਾਰਵਾਈ ਕਰੂ ਸਤਿ ਸ਼੍ਰੀ ਅਕਾਲ ਜੀ ਆਲਾਇਨ ਤੇ ਹੋਰ ਦੁਆਰਾ ਵੀ ਇਹ ਪੱਤੀ ਚਿਕਲ ਉੱਪਰ ਇਹਨਾਂ ਨੂੰ ਕੱਢ ਲਿਆ ਅੰਸਰ ਨੂੰ ਹੋਇਆ ਪੁਲਿਸ ਪੇਟੀ ਕਰਕੇ ਤਾਂ ਕਿ ਕੋਈ ਹੋਰ ਵੀ ਕੋਈ ਗਲਵਾਤ ਨਾ ਹੋ ਸਕੇ ਸਾਰੇ ਦੇਖਤੀ ਜਾਂ ਹੋਰ ਹਰ ਸੰਸਕ੍ਰਿਤੀ ਵਾਂਗ ਪਹਾਰਾਂ 'ਤੇ ਕਿਦਰਾ ਮਨਾ ਸਕਦੇ ਜਿਹੜੇ ਸਾਰੇ ਹੁਣ ਦੀਵਾਲੀ ਦੇ ਪਟਾਕੇ ਦੇ ਸਟਾਲਾਂ ਲਗਾਈ ਜਾਂਦੇ ਉਹਨਾਂ ਵਾਸਤੇ ਕੀ ਇਹਦਾ ਇਤਾਂ ਕਿਤੇ ਕਿਤੇ ਸਟਾਲਾਂ ਲਗਾਉਣਗੇ ਸਟਾਲਾਂ ਬਾਹਰ ਲੱਗਣੀਆਂ ਖੁੱਲ੍ਹੀ ਜਗ੍ਹਾ ਤੇ ਭੀੜ ਭੜੱਕੇ ਵਾਲੀ ਜਗ੍ਹਾ ਤੇ ਨਹੀਂ ਲੱਗਣਗੀਆਂ ਮਨ ਜਾਊਗਾ ਡਿਸ਼ੀ ਸਾਹਿਬ ਦੇ ਆਪਣੇ ਤਰ੍ਹਾਂ ਜਿਵੇਂ ਕਿ ਕਿੰਨੇ ਤੋਂ ਟਾਈਮ ਵੀ ਦਿੱਤਾ ਉਹਦੇ ਵਿੱਚ ਫਾਰ ਦੇ ਕਿੰਨੇ ਤੋਂ ਕਿੰਨੇ ਪੜਾਖੇ ਚ ਰਹਿ ਜਾਣਾ ਕਿ ਗੁਰੂਪੁਰਬ ਤੱਕ ਦੀਵਾਲੀ ਨੂੰ ਵੀ ਦਸਹਿਰੇ ਨੂੰ ਵੀ ਕਿੰਨੇ ਤੋਂ ਕਿੰਨੇ ਸਮੇਂ ਤੱਕ ਬੰਦਾ ਜਿਹੜੀਆਂ ਵੈਸੇ ਆਰ ਜੀ ਸਟਾਲ ਲੱਗਦੇ ਉਹ ਦੇਖਿਆ ਜਾਂਦਾ ਕਿ ਆਮ ਸੜਕ ਦੇ ਉੱਪਰ ਹੀ ਆ ਕੇ ਲੱਗ ਜਾਂਦੀਆਂ ਨੇ ਉਹਨਾਂ ਨੂੰ ਕੀ ਸੰਦੇਸ਼ ਦੇਵੋਗੇ ਵੀ ਕਿਸ ਤਰ੍ਹਾਂ ਦੀ ਟ੍ਰੈਫਿਕ ਦੀ ਸਮੱਸਿਆ ਨਾ ਆਵੇ ਆਪਣੀ ਨਹੀਂ ਪੂਰਨ ਟ੍ਰੈਫਿਕ ਦੀ ਸਮੱਸਿਆ ਤੋਂ ਹਦਾਇਤ ਕੀਤੀ ਜਾਊਗੀ ਕਿ ਕਿ ਥੋੜੀ ਜਗ੍ਹਾ ਤੇ ਲਾ ਦੇਣਾ ਭੜਾ ਕੇ ਲਾ ਕੇ ਕਿਸੇ ਨੂੰ ਰਸਤੇ ਰਾਹ ਗੇਰ ਨੂੰ ਜਾਂ ਜਾਣ ਵਾਲੇ ਨੂੰ ਕੋਈ ਉਹਦੇ ਬਾਰੇ ਕੋਈ ਤਕਲੀਫ ਨਾ ਸਕੇ ਰਾਕੇ ਤੋਂ ਉੱਨ ਜਾ ਜਾ ਸ਼ਹਿਰ ਵਾਲਿਆਂ ਨੂੰ ਕੀ ਸੰਦੇਸ਼ ਦੇਗੇ ਜੀ ਫੈਰ ਵਾਲਿਆਂ ਨੂੰ ਤੇਰੇ ਵੀ ਆਪਦਾ ਆਪਣਾ ਮਾਣ ਨਾਲ ਚੰਗੀ ਤਰ੍ਹਾਂ ਤਿਹਾਰਾ ਮਨਾਉਣ ਬਿਨਾਂ ਕਿਸੇ ਡਰ ਭੈਟੋਂ ਕੋਈ ਉਹ ਨਹੀਂ ਸਪੋਰਟ ਸਾਡੇ ਕੋਲ ਜਿਆਦਾ ਹੈ ਹੈਗੀ ਹੈ ਕਾਫੀ ਹੈ ਤੇ ਉਹਦੀ ਕੋਈ ਪ੍ਰੋਬਲਮ ਨਹੀਂ ਕਰਨੀ ਕਿਸ ਤਰ੍ਹਾਂ ਕਰਨਗੇ ਜਿਉਂ ਕੇ ਲਾਈ ਜਾਈਏ ਲੈਵਣੀ ਹੈ ਤਿਹਾਰਾ ਦੇ ਅਨੁਸਾਰ